ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈਂਦੀ ਆ। ਤੇ ਆਹ ਜਿਹੜੀਆਂ ਤੁਸੀਂ ਗਾਵਾਂ ਵਹਿੜਾਂ ਵੇਖ ਰਹੇ ਆ, ਇਹ ਸਾਰੀਆਂ ਹੀ ਸੇਲ ਆ। ਗੋਰੇ ਦੇ ਘਰੇ ਵੀਡੀਓ ਬਣਾ ਰਹੇ ਆ, ਵਪਾਰ ਦਾ ਵੀਰ ਕੰਮ ਕਰਦਾ, ਤੁਸੀਂ ਸਾਰੇ ਹੀ ਜਾਣਦੇ ਆ। ਜਿਨ੍ਹਾਂ ਦੇ ਵਿੱਚੋਂ ਤਿੰਨ ਤਾਂ ਬੱਚੇ ਆਣਗੀਆਂ, ਇਹ ਤਾਂ ਤਾਜ਼ੀਆਂ ਸੂਈਆਂ ਹੋਣਗੀਆਂ। ਹੋ ਸਕਦਾ ਕੋਈ ਉੱਚੇ ਬੱਚੇ ਵਾਲੀ ਹੋਵੇ, ਨਹੀਂ ਦੂਜੀਆਂ ਗੱਭਣਾਂ ਸੂਣ ਨੂੰ ਤਿਆਰ ਆ, ਕੋਈ 2 ਦਿਨ ਲੈਂਦੀ, ਕੋਈ 4 ਦਿਨ ਲੈਂਦੀ, ਕੋਈ ਚਾਰ ਵੱਧ ਦਿਨ ਲੈ ਜੂ। ਇਨਫੋਰਮੇਸ਼ਨ ਲੈ ਦੇਣਾ, ਮੁੱਲ ਜਾਇਜ਼ ਹੀ ਆ। ਤੇ 4-5 ਮਿੰਟ ਤਾਂ ਪੂਰੀਆਂ ਹੀ ਚੰਗੀਆਂ। ਗੱਲਾਂ ਬਾਤਾਂ ਗੋਰੇ ਨਾਲ ਕਰ ਲੈਂਦੇ ਆ। ਥਣ ਭਾਂਡੇ ਦੀਆਂ ਸਾਰੀਆਂ ਹੀ ਸਾਫ ਸੁਥਰੀਆਂ ਤੇ ਚਾਰੂ ਚੂਰੂ ਬਹੁਤ ਆ ਸਾਰੀਆਂ ਦੇ, ਖੁਰਲੀਆਂ ਦੇ ਵਿੱਚ ਮੂੰਹ ਆ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਵੀਰੇ ਸੁੱਖੇ ਵਾਲਾ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟ ਆ ਜੀ ਤੇ ਮੋਗੇ ਤੋਂ 20 ਕਿਲੋਮੀਟਰ ਵਾਟ ਆ ਜੀ।
ਫੋਨ ਨੰਬਰ ਦੱਸ ਦਿਓ।
9781230900 ਜੀ।
ਸਾਰਾ ਹੀ ਮਾਲ ਵਿਕਾਊ?
ਅੱਜ ਆਪਣੇ ਕੋਲ ਇਸ ਟਾਈਮ ਵੀਰੇ 7 ਵਹਿੜਾਂ ਵਾ, 3 ਸੂਈਆਂ ਹੋਈਆਂ, 4 ਗੱਭਣਾਂ ਜੀ।
ਠੀਕ ਹੈ।
ਹਾਂਜੀ।
ਤਿੰਨ ਬੱਚਿਆਂ ਵਾਲੀਆਂ?
ਹਾਂ, 3 ਸੂਈਆਂ ਬੱਚਿਆਂ ਵਾਲੀਆਂ ਜੀ, ਇੱਕ ਤਾਂ ਹੁਣੀ ਸੂਈ ਵੈੜ ਘੰਟਾ ਕੁ ਪਹਿਲਾਂ, ਤੇ 4 ਵੈੜਾਂ ਸੂਣ ਵਾਲੀਆਂ ਬਾਈ, ਚਾਰਾਂ ਦੇ ਬੱਚੇ ਆਉਣਗੇ।
ਚਾਰਾਂ ਦੇ ਬੱਚੇ ਹਜੇ ਆਉਣਗੇ, ਗੱਭਣ।
ਹਾਂਜੀ
ਇਹ ਤੋਂ ਹੀ ਸ਼ੁਰੂ ਕਰ ਚੰਗੀ ਜੀ ਵੈੜ ਤੋਂ।
ਹਾਂਜੀ। ਇਹ ਵੈੜ ਵੀਰੇ ਦੂਜੇ ਸੂਏ ਸੂਈ ਆ, ਅੱਜ ਹੀ ਆਈ ਆ ਆਪਣੇ ਕੋਲੇ, ਮਗਰ ਇਹਦੇ ਵੱਛਾ ਵਾ। ਜਿਹੜਾ ਪਹਿਲੇ ਸੂਏ ਦਾ ਮਾਲਕ ਨੇ ਦੁੱਧ,
ਵੱਛਾ ਬਲਾ ਸੋਹਣਾ, ਜੇ ਕਿਤੇ ਵੱਛੀ ਹੁੰਦੀ ਹੈ ਨਾ।
ਇਹ ਨਾ ਸੈਕਸਡ ਸੀਮਨ ਲੱਗਾ ਸੀ ਵੀਰੇ ਇਹਨੂੰ, ਪਰ ਚਲੋ ਦੇ ਗਈ ਬੱਚਾ, ਬਾਹਲੀ ਜ਼ਿਆਦਾ ਕੁਆਲਿਟੀ ਵਾਲੀ ਆ ਚੀਜ਼।
ਠੀਕ ਹੈ, ਠੀਕ ਹੈ।
ਤੇ ਬਾਕੀ ਜਿਹੜਾ ਪਹਿਲੇ ਸੂਏ ਦਾ 17 ਕਿਲੋ ਦੁੱਧ ਦੱਸਿਆ ਮਾਲਕਾਂ ਨੇ, ਦਿੰਦੀ ਰਹੀ ਆ। ਬਾਕੀ ਵੈੜ ਤੁਸੀਂ ਆਪ ਹੀ ਦੇਖ ਲਓ, ਵਜ਼ਨ ਬਹੁਤ ਆ ਨਾ, ਥਣ ਲੇਵਾ ਬਹੁਤ ਚੰਗਾ ਵੀਰੇ।
ਉਹ ਰੱਖਣਾ ਨਹੀਂ, ਜੇ ਕਿਸੇ ਨੇ ਬੱਚਾ ਤਿਆਰ ਕਰਨਾ ਹੋਵੇ ਕਿੰਨਾ ਚੰਗਾ ਬੱਚਾ ਹੈ ਨਾ।
ਉਹ ਤਾਂ ਹੈਗਾ ਵੀਰੇ, ਜੇ ਕਿਸੇ ਨੇ ਮੰਨ ਲਓ ਹਨਾ ਤਿਆਰ ਕਰਨਾ ਹੋਵੇ, ਚਲੋ ਹਨਾ ਉਹ ਤਾਂ ਬਾਅਦ ਦੀ ਗੱਲ ਆ।
ਆਹ ਜੇ ਕਿਸੇ ਨੇ ਰੱਖਣਾ।
ਤੇ ਦੂਜਾ ਸੂਆ ਵੀਰੇ ਹੁਣ।
ਦੁੱਧ
ਦੁੱਧ ਵੀਰੇ ਹੁਣ ਜਿਹੜਾ ਦੱਸਿਆ ਉਹਨਾਂ ਨੇ ਵੀ 13-14 ਕਿਲੋ ਆ, ਤੇ ਵੀ ਪਿਛਲੇ ਸੂਏ 16-17 ਦਿੰਦੀ ਰਹੀ ਹੈ ਨਾ। ਬਾਕੀ ਚਲੋ ਕੋਈ ਵੀ ਵੈੜ ਆ ਭਰਾ ਅਗਲਾ ਆਪਦੀ ਸਮਝ ਨਾਲ ਲੈ ਲਵੇ ਮੈਂ ਕਿੰਨਾ ਚੋ ਸਕਦਾ ਨਾ।
ਜਾਇਜ਼ ਮੁੱਲ।
ਮੁੱਲ ਵੀਰੇ ਚਲੋ ਬਿਲਕੁਲ ਜਾਇਜ਼ ਹੀ ਹੋਊਗਾ, 57,000 ਤੋਂ ਮਾਨਤਾਨ ਹਨਾ ਵੀ। ਬਾਕੀ ਵੈੜ ਬਾਹਲੀ ਜ਼ਿਆਦਾ ਚੰਗੀ ਆ, ਬਰੀਡ ਕੁਆਲਿਟੀ ਬਹੁਤ ਆ, ਵਜਨ ਬਹੁਤ ਜ਼ਿਆਦਾ ਵਾ, ਮਾਨਤਾਨ ਹੋ ਜਾਊਗਾ ਬਾਈ।
ਕੱਢੀਏ ਬਾਹਰ ਨੂੰ। ਦੋਸਤੋ, ਮੈਂ ਗੱਲ ਪਹਿਲਾਂ ਹੀ ਕਹਿਤੀ ਆ, ਪਹਿਲੀ ਗੱਲ ਤਾਂ ਬੱਚਾ ਕੋਈ ਪਾਲਦਾ ਨਹੀਂ, ਕਿਸੇ ਨੇ ਬੱਚੇ ਤੋਂ ਕਰਾਉਣਾ ਕੀ ਹੈ। ਜੇ ਕੋਈ ਤਿਆਰ ਕਰਨ ਦਾ ਚਾਹਵਾਨ, ਬੱਚਾ ਬਹੁਤ ਚੰਗਾ, ਬਹੁਤ ਬਰੀਡ ਵਾਲਾ ਬੱਚਾ। ਜੇ ਕਿਤੇ ਵੱਛੀ ਹੁੰਦੀ ਟੌਪ ਦੀ ਵੈੜ ਸੀ, ਅੱਜ ਹੀ 10,000 ਦਾ ਬੱਚਾ ਸੀ, ਪਰ ਹੈਗਾ ਬੱਚਾ 13-14 ਕਿਲੋ ਬਾਈ ਕਹਿੰਦਾ ਤਿਆਰ ਹੈ। ਪਹਿਲੇ ਸੂਏ 16-17 ਕਿਲੋ ਦੁੱਧ ਬਾਈ ਕਹਿੰਦਾ ਇਹਨੇ ਦਿੱਤਾ, ਦੂਜੇ ਸੂਏ ਸੂਈ ਆ। ਅੱਜ ਜਿਹੜਾ ਤੁਸੀਂ ਚੋ ਲੈਣਾ, ਮਿਲ ਲੈਣਾ ਦੁੱਧ ਭਾਂਡੇ 'ਚ ਪਾ ਕੇ 13 ਤੋਂ 14, ਜਰਸੀ ਬਰੀਡ ਦੀ ਪੂਰੀ ਭਾਰੀ।
ਬਹੁਤ ਬਰੀਡ ਆ ਵੀਰੇ ਵੱਛੀ ਦੀ, ਮੰਨ ਲਾ ਜਿੰਨੀ ਕਹਿ ਲਾ ਉਨੀ ਬਰੀਡ ਆ।
ਫੁੱਲ ਰਾਜੀ, ਫੁੱਲ ਜਾਨ ਵਾਲੀ, ਦੂਜਾ ਸੂਆ, ਤਾਜੀ ਸੂਈ ਵੈੜ, ਬੁੱਥੀ ਬਾਥੀ ਫੁੱਲ ਹੀ ਸੋਹਣੀ ਆ, ਛੋਟਾ ਕੰਨ ਹੈ।
ਤੇ ਬਾਕੀ ਹਵਾਨਾ ਵੀ ਪੂਰਾ ਸੋਹਣਾ। ਵੀਡੀਓ ਬਣਾਉਣ ਦਾ ਸਮਾਂ ਜ਼ਰੂਰ ਨੋਟ ਕਰ ਲਿਓ, 12 ਕੁ ਵਜੇ ਦੇ ਕਰੀਬ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ ਅੱਧਾ ਦਿਨ ਹੀ ਪਿਆ, 6 ਘੰਟੇ ਪਏ ਆ। ਜੇ ਕਿਤੇ ਇਹੀ ਆਥਣੇ ਵੀਡੀਓ ਬਣਦੀ, ਹਵਾਨਾ ਇਦੋਂ ਦੁੱਗਣਾ ਵਿਖਾਉਣਾ ਸੀ, ਕਿਉਂਕਿ ਹਜੇ
ਚਵਾਈ ਵੀਰੇ ਇੱਕ ਨੰਬਰ ਲੱਗੀ ਤੇ ਪੋਲੀ ਧਾਰ, ਕੋਈ ਮੰਨ ਲਾ ਭੂਰ ਨਹੀਂ ਛੱਟਾ ਨਹੀਂਗਾ।
ਠੀਕ ਆ।
ਹਾਂਜੀ।
ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਆ, ਪੋਲੀ ਧਾਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਤੇ ਖਾਣ ਪੀਣ ਦੀਆਂ ਸਾਰੀਆਂ ਹੀ ਵਹਿੜਾਂ ਖੁੱਲੀਆਂ ਆ। ਦੁਬਾਰਾ ਵੇਖ ਲਓ, ਸਾਰੀਆਂ ਦੇ ਮੂੰਹ ਖੁਰਨੀ 'ਚ ਰੰਬੜੀ ਧੁਰੀਆਂ ਆਉਂਦੀਆਂ, ਤੇ ਸਹੀ ਮਾਇਨੇ ਪਸ਼ੂ ਦੁੱਧ ਵੱਧ ਉਹੀ ਦਿੰਦਾ ਜਿਹੜਾ ਪਸ਼ੂ ਖਾਣ ਪੀਣ ਦਾ ਖੁੱਲਾ ਹੋਵੇ। ਜੇ ਪਸ਼ੂ ਖਾਊਗਾ ਫੇਰ ਹੀ ਦੁੱਧ ਦੇਣਾ। ਥਣ ਪੂਰਾ ਚੰਗਾ, ਗੁਲਾਬੀ ਥਣ, ਚਾਰੇ ਥਣ ਅੱਗੇ ਪਿੱਛੇ ਫੁੱਲ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ। 57 ਦੀ ਦੇ ਦੇਣੀ ਆ, ਮੱਝ ਵਰਗਾ ਦੁੱਧ ਆਊ, ਪੂਰੀ ਜਾਨ ਵਾਲੀ। ਦੂਜਾ ਸੂਆ, 16-17 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਅੱਗੇ ਹੁਣ ਤੁਹਾਡੀ ਸੇਵਾ ਕਰ ਲਓਗੇ, ਸੇਵਾ ਤੇ ਆਪੇ ਉਹਨਾਂ ਦੁੱਧ ਪਿਆ ਦੇਣਾ। 2 ਨੰਬਰ ਤੇ ਆ, 2 ਨੰਬਰ ਵੀ ਪੂਰੀ ਰਾਜੀ ਹੈ, 1 ਨੰਬਰ ਨੂੰ ਵੀ ਕੱਦ 'ਚ ਵੱਡੀ ਆ, ਵਜਨ 'ਚ ਉਹਦੇ ਨਾਲੋਂ ਵੀ ਵੱਧ ਆ।
2 ਨੰਬਰ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਮਤਲਬ ਫੁੱਲ ਹੀ ਵੱਡੀ ਕਹਿ ਲਾ ਵੀਰੇ ਹਨਾ, ਫੁੱਲ ਹੀ ਵਜਨ ਆ, ਫੁੱਲ ਹੀ ਕੱਦ, ਬਰੀਡ ਆ ਮੰਨ ਲਓ ਵੈੜ ਦੀ। ਤੇ 16 ਤੋਂ 17 ਕਿਲੋ ਦੁੱਧ ਦੱਸਿਆ ਵੀਰੇ ਇਹਦਾ ਪਹਿਲੇ ਸੂਏ ਦਾ।
ਸਮਾਂ?
ਸਮਾਂ ਹਫ਼ਤੇ ਦੇ ਅੰਦਰ ਬਾਹਰ ਵੀਰੇ ਮੰਨ ਲਊਗੀ ਅਜੇ।
ਜਾਇਜ਼ ਮੁੱਲ?
ਇਹਦਾ ਵੀਰੇ ਬਿਲਕੁਲ ਜਾਇਜ਼ ਜਿਹੜਾ 55 ਚੋਂ ਮਾਨਤਾਨ ਹੋ ਜਾਊਗਾ। ਮੰਨ ਕੇ ਚਲੋ ਹੁਣ ਇਦੂੰ ਹਨਾ ਭਾਅ ਦਾ ਮਿਲਣਾ ਨਹੀਂ ਕਿਤੋਂ ਵੀ ਏਡੀ ਵੱਡੀ ਵੈੜ ਦਾ ਹਨਾ।
ਹਾਂ, ਇਦੂ ਬਾਅਦ ਦੋਸਤੋ ਇਹ ਵੀ ਗੱਲ ਸਹੀ ਆ, ਇੰਨੀਆਂ ਚੰਗੀਆਂ ਜਰਸੀਆਂ, ਕਿਸੇ ਪਾਸੇ ਕੋਈ ਕੱਚ ਨਹੀਂ, ਸੋਹਣੀਆਂ ਬਹੁਤ ਆ, ਰਾਜੀ ਬਹੁਤ ਆ, ਕੱਦ ਵੱਡੇ ਆ, ਤੇ 55 57 ਤੋਂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਦੇਣੀ ਵੀ ਕਿਹਨੇ ਆ। ਨਿੱਕੀਆਂ ਗੋਡੇ ਕੁ ਜਿੱਡੀਆਂ 10-10 ਕਿਲੋ ਦੁੱਧ ਵਾਲੀਆਂ ਤਾਜ਼ੀਆਂ ਸੂਈਆਂ ਵਹਿੜਾਂ 45 45 50 50 ਹਜ਼ਾਰ ਦੀਆਂ ਵਿਕੀ ਜਾਂਦੀਆਂ, ਇਹ 'ਚ ਕੋਈ ਝੂਠ ਵੀ ਨਹੀਂ। ਤੋਕੜਾਂ ਵਿਕੀ ਜਾਂਦੀਆਂ 20 20 25 25 30 30 ਹਜ਼ਾਰ ਦੀਆਂ, ਜਿਹਦੇ ਥੱਲੇ 4 ਕਿਲੋ ਦੁੱਧ ਵੱਧ ਆ ਉਹ 30 35 ਦੀ ਵਿਕੀ ਜਾਂਦੀ ਆ। ਆ 7-8 ਕਿਲੋ ਦੁੱਧ ਵਾਲੀ ਵੀ 20 ਹਜ਼ਾਰ ਦੀ ਵਿਕੀ ਜਾਂਦੀ ਆ। ਦੁੱਧ 16 17 ਕਿਲੋ ਦਿੱਤਾ ਪਹਿਲਾਂ ਨੇ, ਅਮਰੀਕਨਾਂ ਜਿੱਡਾ ਹੀ ਕੱਦ ਆ ਤੇ ਮੁੱਲ ਅਮਰੀਕਨਾਂ ਨਾਲੋਂ ਅੱਧਾ, 55,000।
ਵੱਡੀ ਬਾਹਲੀ ਆ ਵੀਰੇ, ਫੁੱਲ ਹੀ ਕਰਦਾ ਮੋਹਰੀ ਦਾ ਨਾ ਧਲਿਆਰੇ ਦਾ ਕਰੀ ਜਾਂਦੀ ਇਹ, ਧਲਿਆਰਾ ਨਹੀਂ ਇਹਦੇ ਪਾਇਆ ਸੀਗਾ।
ਦੋਸਤੋ ਬਾਈ ਕਹਿੰਦਾ ਧਰਿਆ ਨਹੀਂ ਪਾਇਆ ਸੀ ਇਹਦੇ, ਬਾਈ ਨੇ ਪਾਇਆ, ਕਿਉਂਕਿ ਵਪਾਰੀ ਤਾਂ ਸਾਰੇ ਪਾ ਹੀ ਦਿੰਦੇ ਆ, ਕਿਉਂਕਿ ਇੰਨੇ ਨਾਲ ਪਸ਼ੂ ਕੰਟਰੋਲ ਸੌਖਾ ਹੋ ਜਾਂਦਾ, ਕਿਉਂਕਿ ਬੂਥੀ ਨੂੰ ਧਲਿਆਰਾ ਪਿਆ ਹੁੰਦਾ, ਪਸ਼ੂ ਖਿੱਚਦਾ ਖੁੱਚਦਾ ਨਹੀਂਗਾ।
ਵੱਡੀ ਦੇਖ ਲੈ ਵੀਰੇ ਕੱਦ ਕਾਠ ਕਿੰਨਾ ਵੈੜ ਦਾ, ਮੰਨ ਲਓ ਫੁੱਲ ਹੀ ਵੱਡੀ ਆ ਤੇ ਅੱਗੇ ਲੇਵੀਆਂ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ, ਬਹੁਤ ਹੀ ਸੋਹਣਾ ਥਣ ਲੱਗਾ ਵਾ।
ਸਮਾਂ?
ਸਮਾਂ ਹਫ਼ਤੇ ਤੋਂ 10 ਦਿਨ ਲਊਗੀ ਵੀਰੇ ਵੱਛੀ ਅਜੇ, ਫੁੱਲ ਹੀ ਵੱਡਾ ਲੇਵਾ ਲਊਗੀ ਮੰਨ ਲਓ।
ਠੀਕ ਆ। ਜਿੱਦਣ ਤਿਆਰ ਹੋ ਜਾਂਦੀ ਆ, ਲੈਟ ਕੇ ਸੂਣਾ ਇਹਨੇ। ਤੇ ਇੱਕ ਗੱਲ ਹੋਰ ਆ, ਅੱਜ ਭਾਅ 55, ਤਿਆਰ ਹੋਈ 55 ਦੀ ਦੇਣੀ ਵੀ ਕਿਹਨੇ ਆ? ਤਿਆਰ ਹੋਈ 65,000 ਦੀ ਵੱਛੀ ਆ। ਹਫਤੇ ਨੂੰ ਸੂ ਪਏ, ਹੋ ਸਕਦਾ 2 ਦਿਨ ਵੱਧ ਲੈ ਜੇ, ਉਹ ਚਲੋ ਫਾਇਦਾ ਹੀ ਆ ਜੇ 2 ਦਿਨ ਵੱਧ ਲੈ ਜੂ ਤਾਂ ਭੋਰਾ ਹੋਰ ਚੰਗਾ ਲੇਵਾ ਤਿਆਰ ਕਰੂ। ਥਣ ਚਾਰ ਹੀ ਆ, ਕੋਈ ਵਾਧੂ ਫੋਟ ਛਾਂਗ ਨਹੀਂ। ਜੇ ਕਿਸੇ ਨੂੰ ਹੈਗਾ ਕਿ ਅਸੀਂ ਤਾਜ਼ੀ ਸੂਈ ਲੈਣੀ ਆ, ਸੂਈ ਸਵਾਈ ਲੈਣੀ ਆ, ਤਾਂ ਅਗਲਾ ਇੱਕ ਨੰਬਰ ਲੈ ਲੇ। 57 ਦੀ 13 14 ਰੈਡੀ ਆ, 16 17 ਦਿੱਤਾ, 16 17 ਮੰਨ ਕੇ ਸੌਦਾ ਕਰ ਲਿਓ। ਜੇ ਕਿਸੇ ਨੂੰ ਹੈਗਾ ਕਿ ਸਾਨੂੰ ਕੋਈ ਚੱਕਰ ਨਹੀਂ, ਭਾਵੇਂ ਗੱਭਣ ਹੋਵੇ, ਦੋ ਪੈਸੇ ਭਾਅ 'ਚ ਹੋਵੇ, ਇਹ ਫਿਰ 55 ਦੀ ਦੇ ਦੇਣੀ। ਇਹ ਉਹਦੇ ਨਾਲੋਂ ਕੱਦ 'ਚ ਵੀ ਵੱਡੀ ਆ, ਹਾਈਟ ਵੀ ਵੱਧ ਆ ਤੇ ਲੰਮੀ ਵੀ ਵੱਧ ਆ, ਰਾਜੀ ਵੀ ਵੱਧ ਆ। ਤੇ ਦੁੱਧ ਹੋ ਸਕਦਾ ਐਰਕੀ ਵੱਧ ਪਿਆ ਜੇ, ਉਹ ਅੱਗੇ ਤੁਹਾਡੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ, ਪਰ ਮੁੱਲ ਜਾਇਜ਼ ਹੀ ਆ 55। 3 ਨੰਬਰ ਤੇ ਆ ਗੋਰੇ।
3 ਨੰਬਰ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਹਫਤੇ ਤੋਂ 10 ਦਿਨ ਦੀ ਕੱਚੀ ਇਹ ਮੰਨ ਲਓ, ਤੇ 14 ਕਿਲੋ ਦੁੱਧ ਵੀਰੇ ਪਹਿਲੇ ਸੂਏ ਦਾ ਦੱਸਿਆ ਮਾਲਕਾਂ ਨੇ ਇਹਦਾ।
ਕਿੰਨੇ ਦੀ ਜਾਇਜ਼ ਆ?
ਇਹਦਾ ਵੀਰੇ 46,000 ਚੋਂ ਮਾਣ ਤਾਨ ਹੋ ਜਾਊਗਾ। ਫੁੱਲ ਹੀ ਨਿੱਗਰ, ਮਤਲਬ ਵੀ ਨਰੋਈ ਵੈੜ ਆ, ਇਹ ਨਹੀਂ ਲੱਸੀ ਲਾਣੀ ਆ।
ਸਹੀ ਆ ਦੋਸਤੋ, ਇੰਨੇ ਦੁੱਧ ਵਾਲੀ ਮੱਝ ਲਓਗੇ ਲੱਖ ਤੋਂ ਬਾਹਰ ਆਉਂਦੀ ਹੈ ਮੱਝ, ਝੋਟੀ ਲਓਗੇ, ਸੁਨੱਖੀ ਲਓਗੇ, 1.25 ਲੱਖ 1.5 ਲੱਖ ਦੀਆਂ ਗੱਲਾਂ ਤੁਸੀਂ ਵੇਹਣੇ ਹੀ ਆ। ਤੇ ਮੱਝਾਂ ਵਰਗਾ ਜਰਸੀਆਂ ਦਾ ਦੁੱਧ ਹੋਣਾ। ਮੁੱਲ ਕਿਹੜਾ ਕੀਤਾ ਗੋਰੇ ਨੇ? ਫੰਡਰ ਮੱਝਾਂ ਵਾਲਾ ਮੁੱਲ ਹੈ। ਜੇ ਸੂਈ ਸਵਾਈ ਲੈਣੀ 57 ਦੀ, ਜੇ ਗੱਭਣ ਲੈਣੀ ਆ 55 ਦੀ। ਮਤਲਬ ਉਹੀ ਜਿਹੜਾ ਕੋਈ ਅਗਲੇ ਨੇ 5-7 ਦਿਨ ਸਾਂਭੂਗਾ ਉਹੀ 2000 ਮੁੱਲ ਘੱਟ, ਤੇ ਪਰ ਤਿਆਰ ਹੋਈ 65,000 ਦੀ ਆ, ਕਿਉਂਕਿ ਕੱਦ 'ਚ ਫੁੱਲ ਹੀ ਵੱਡੀ ਆ। ਆਹ 40 ਤੇ 6 46,000 ਦੀ, 13-14 ਕਿਲੋ ਦੁੱਧ ਦਿੱਤਾ ਪਹਿਲਾਂ ਨੇ, 13-14 ਕੁ ਮੰਨ ਲਿਓ, 13-14 ਵਾਲੀ ਵੀ ਲੱਖ ਦੀ ਆਉਂਦੀ ਆ।
ਬਹੁਤ ਜ਼ਿਆਦਾ ਜਾਨ ਵਾਲੀ ਪਲੀ ਪੁਲੀ ਬਹੁਤ ਆ।
ਹਾਂ, ਮੈਨੂੰ ਆਮ ਹੀ ਕਈ ਭੈਣ ਭਰਾ ਫੋਨ ਲਾਉਂਦੇ, ਬਾਈ ਯਾਰ ਸਾਡੀ ਪੂੰਜੀ ਥੋੜੀ ਆ, ਮੱਝ ਅਸੀਂ ਲੈ ਨਹੀਂ ਸਕਦੇ, ਪਰ ਜਰਸੀ ਲੈਣੀ ਆ, ਮੱਝ ਵਰਗਾ ਦੁੱਧ ਹੋਵੇ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ। ਉਹਨਾਂ ਦੀ ਗੱਲ ਵੀ ਸਹੀ ਆ। ਇਹਦਾ 46 ਮੁੱਲ ਕੀਤਾ, ਵਿੱਚੋਂ ਕੋਈ ਗੱਲ ਨਹੀਂ 2-400 ਮਾਣ ਤਾਣ ਵੀ ਕਰੂ ਬਾਈ, ਛੋੜ ਛੱਪਾ ਵੀ ਕਰੂਗਾ। ਤੇ ਲੱਖ ਦੀਆਂ ਕਿੱਥੇ ਦੋ ਆ ਜਾਣੀਆਂ, ਕਿੱਥੇ ਉਹ ਲੱਖ ਦੀ ਇੱਕ ਹੀ ਆਉਣੀ ਆ, ਫਰਕ ਫਿਰ ਉੱਥੇ ਪੈ ਜਾਂਦਾ। ਇੱਕ ਮੱਝ ਨਾਲੋਂ ਗਾਂ ਦੁੱਧ ਵੀ ਲੰਮਾ ਟਾਈਮ ਵੱਧ ਪਿਆਉਂਦੀ ਆ।
ਫੁੱਲ ਹੀ ਵੱਡਾ ਲੇਵਾ ਲਾਊਗੀ ਵੀਰੇ, ਢਿੱਲ ਢੁੱਲ ਬਹੁਤ ਜ਼ਿਆਦਾ।
ਬਹੁਤ ਵਾਲ ਢਿੱਲਾਂ ਪਈਆਂ। 45-46 ਹਜ਼ਾਰ ਦੀ ਕਿਹਨੇ ਦੇਣੀ ਆ? ਫੰਡਰ ਮੱਝ ਵੀ 50,000 ਦੀ ਵਿਕ ਜਾਂਦੀ ਆ, ਤੇ ਇਹਨੇ ਤਾਂ ਦੁੱਧ 13-14 ਪਿਆਉਣਾ, ਵਜਨ ਬਹੁਤ ਆ। ਵਹਿੜਾਂ ਸਾਰੀਆਂ ਹੀ ਚੰਗੀਆਂ, ਐਦੂੰ ਘੱਟ ਮੁੱਲ 'ਚ ਤਾਂ ਫਿਰ ਮਿਲਣੀਆਂ ਵੀ ਨਹੀਂ। ਬਾਕੀ ਜਿਹੜੀ ਤੁਹਾਡੇ ਪਸੰਦ ਆਊ ਆ ਕੇ ਤਸੱਲੀ ਕਰ ਲਿਓ ਤੇ ਲੈ ਲਿਓ। 46 ਚੋਂ ਮਾਣ ਤਾਣ ਹੋ ਜੂ। 4 ਨੰਬਰ ਤੇ ਆ ਗੋਰੇ।
4 ਨੰਬਰ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਇਹਨੇ ਤੇ 20 ਦਿਨ ਕੱਚੀ ਆ ਜੇ। ਵੀ ਅੱਜ ਹੀ ਵੈੜ ਲਈ ਆ, 20 ਦਿਨ ਦੱਸੇ ਤੇ ਦਿਨ ਪੂਰੇ ਹੋਣ 'ਚ ਕੋਈ ਮੁੜ ਕੇ 4 ਦਿਨ ਉੱਤੇ ਵੀ ਲਿਜਾ ਸਕਦੀ ਆ। ਤੇ 14 ਕਿਲੋ ਦੁੱਧ ਪਾਇਆ ਵੀਰੇ, ਫੁੱਲ ਹੀ ਵੱਡੇ ਕੱਦ ਕਾਠ ਦੀ ਆ।
ਕਿੰਨੇ ਦੀ?
ਭਾਅ ਅੱਜ ਬਿਲਕੁਲ ਜਾਇਜ਼ ਵੀਰੇ, 36,000 ਚ ਮਾਣ ਤਾਨ ਕਰ ਦਾਂਗੇ।
ਲਓ ਜੀ, ਜੇ ਕੋਈ ਹੋਰ 10 ਦਿਨ ਵੱਧ ਸਾਂਭ ਲੂਗਾ, ਇਹ 20 ਦਿਨਾਂ ਦੀ ਕੱਚੀ ਆ। ਜੇ ਕਿਸੇ ਨੇ ਆਹ ਲੈਣੀ ਆਹ ਲੈ ਲਓ, ਜੇ ਕਿਸੇ ਨੂੰ ਹੈਗਾ ਕਿ ਹੋਰ ਚਾਰ ਪੈਸੇ ਘੱਟ ਲਾਉਣੇ ਆ ਅਸੀਂ, ਇਹ 36 ਦੀ ਦੇ ਦੇਣੀ ਆ। ਕੱਦ ਇਹਦਾ ਵੀ ਓਡਾ ਹੀ ਆ, ਪਰ ਇੰਨਾ ਹੈਗਾ ਇਹ ਦਿਨ 20 ਦੀ ਕੱਚੀ ਆ, ਤੇ ਫਿਰ ਮੁੱਲ ਵੀ ਕੱਚੀਆਂ ਵਾਲਾ 36,000।
ਵੱਡੀ ਵੱਡੀ ਬਹੁਤ ਆ ਵੀਰੇ, ਲੰਮੀ ਲੰਮੀ ਕੱਦ ਬਹੁਤ ਆ। ਚਾਰ ਹੀ ਥਣ ਲੱਗੇ ਬਹੁਤ ਸੋਹਣੇ, ਪਰ ਦਿਨ ਚਲੋ 20 ਸਾਂਭਣੀ ਤੇ ਉਨੀ ਮਿਲ ਵੀ ਅੱਜ ਭਾਅ ਨਾਲ।
ਹਾਂ, ਉਨੀ ਮਿਲ ਵੀ ਭਾਅ ਜਾਣੀ ਆ। 2000 ਪਹਿਲਾਂ ਹੀ ਵੱਧ ਮੰਨ ਲਿਓ ਕਿ ਵਹਿੜ ਮਹਿੰਗੀ ਲੈ ਲਈ, ਤੇ 20 ਦਿਨ ਕੱਲੇ ਪੱਠੇ ਵੀ ਪਾਉਣੇ ਆ, ਤੇ ਉਹੀ ਇੱਕ ਗੱਟਾ ਫੀਡ ਦਾ ਲੈ ਜਾਓ ਕਾਰਗਰ ਵਾਲਾ ਰਾਜੇਸ਼ਨ ਦਾ, 2000 ਦੇ ਆਸੇ ਪਾਸੇ ਆਉਂਦਾ।
ਤੇ 15-20 ਦਿਨਾਂ 'ਚ ਇਹਨੇ ਇੱਕ ਗੱਟਾ ਵਧੀਆ ਖਾ ਜਾਣਾ ਤੇ ਨਾਲੇ ਵਜਨ ਹੋਰ ਕਰ ਜੂਗੀ ਤੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਠੀਕ ਹੈ ਵੀਰੇ, ਚਾਰ ਹੀ ਥਣ ਲੱਗੇ ਆ, ਮੰਨ ਲਓ ਠੰਡੀ ਠੁੰਡੀ ਬਹੁਤ ਆ।
ਜਿੰਨੀ ਵੱਛੀ ਭਾਅ 'ਚ ਹੈ ਤੇ 20 ਦਿਨ ਸਾਂਭ ਲਓਗੇ, ਇੱਕ ਗੱਟਾ 2000 ਦਾ ਆਉਣਾ ਤੇ ਉਹ ਖਵਾ ਲਿਓ, ਨਾਲੇ ਤਾਂ ਵਜਨ ਕਰ ਜੂਗੀ। ਤੇ ਜਿੱਦਣ 20 ਦਿਨਾਂ ਨੂੰ ਇਹ ਤਿਆਰ ਹੋ ਗਈ, ਗੱਟਾ ਇਹ ਫੀਡ ਦਾ ਖਾ ਗਈ, ਉਦਣ ਭਾਵੇਂ ਤੁਸੀਂ ਵੀ ਵੇਚ ਲਓ ਜੇ ਕੋਈ ਘਰ ਵਾਲਾ ਬੰਦਾ ਹੋਇਆ, ਜੇ ਨਾ ਵੀ ਵੇਚਣੀ ਹੋਈ ਦੋ ਵਪਾਰੀ ਸੱਦ ਕੇ ਪੈਸੇ ਲਵਾ ਕੇ ਵੇਖ ਲਿਓ, 46-47 ਹਜ਼ਾਰ ਦੀ ਆਰਾਮ ਨਾਲ ਵਿਕ ਜੂਗੀ। ਜੇ ਨਾ ਵੇਚਣੀ ਹੋਈ ਤਾਂ ਆਪਦੀ ਰੱਖ ਲਿਓ ਤੇ ਵੇਚਣੀ ਹੋਈ ਤਾਂ ਵੇਚ ਦਿਓ, ਪਰ ਆਪਦੀ ਸ਼ੱਕ ਕੱਢ ਲਿਓ। ਜਿੱਦਣ ਤਿਆਰ ਹੋ ਗਈ 45 ਤੋਂ ਪਲੱਸ ਪਲੱਸ ਇਹਨੇ ਵਿਕ ਜਾਣਾ, 46 ਦੀ ਵਿਕ ਜੇ, 47 ਦੀ ਵਿਕ ਜੇ। ਅੱਜ ਮੁੱਲ 36 ਵਿੱਚੋਂ ਮਾਣ ਤਾਣ ਹੋ ਜੂ, ਛੋੜ ਛੱਪਾ। ਅੱਗੇ ਆ ਜਾ ਗੁਰੇ 5 ਨੰਬਰ ਤੇ।
ਇਹ ਵੀ ਵੈੜ ਵੀਰੇ ਦੂਜਾ ਸੂਆ ਵਾ, ਪੈਂਦੀ ਜਰਸੀ ਦੇ ਵਿੱਚ, ਕਲਰ ਬਲੈਕ ਆ ਮੰਨ ਲਓ, ਤੇ ਦਿਨ ਇਹਨੇ 10 ਤੋਂ 15 ਲੈ ਜਾਣੀ ਵੀਰੇ ਮੰਨ ਲਓ, 12 ਵੀ ਜਾ ਸਕਦੀ, 15 ਵੀ ਜਾ ਸਕਦੀ ਆ। 13 ਤੋਂ 14 ਕਿਲੋ ਦੁੱਧ ਦੱਸਿਆ ਵੀਰੇ ਮਗਰਲੇ ਸੂਏ ਦਾ।
ਜਾਇਜ਼ ਮੁੱਲ।
ਮੁੱਲ ਇਹਦਾ ਵੀਰੇ ਜਿੰਨਾ ਮਰਜ਼ੀ ਕਰ ਲਈਏ, 40 ਕਰ ਲਈਏ, 38,000 ਦੀ ਵੈੜ ਦੇ ਦਾਂਗੇ।
ਲਓ ਬਈ, ਇਹ 30 ਤੇ 8 38,000 ਦੀ।
ਨਿੱਕੀ ਬੂਥੀ ਮੰਨ ਲਓ ਹੈ ਜਰਸੀ ਦਾ, ਪਰ ਰੰਗ ਫੁੱਲ ਬਲੈਕ ਦਾ।
ਦੋਸਤੋ ਰੰਗ ਤੁਹਾਡੇ ਸਾਹਮਣੇ ਹੀ ਆ, ਪਰ ਐ ਨਾ ਹੋਊਗਾ ਕਿ ਹੈਗੀ ਅਮਰੀਕਨ ਆ ਜਾਂ ਕੋਈ ਹੋਰ ਕ੍ਰਾਸ ਕਹੀ ਜਾਵੇ, ਕਿਉਂਕਿ ਜਰਸੀ ਬਲੈਕ ਵੀ ਹੁੰਦੀ ਆ, ਕਾਲੀ ਜਰਸੀ ਵੀ ਹੁੰਦੀ, ਕੌਫੀ ਜੀ ਸ਼ੇਡ ਜੀ ਵੀ ਹੁੰਦੀ ਆ, ਤੇ ਬਦਾਮੀ ਤਾਂ ਚਲੋ ਜ਼ਿਆਦਾ ਹੁੰਦੀਆਂ, ਸਾਰਿਆਂ ਨੂੰ ਪਤਾ ਹੀ ਆ। ਹੈਗੀ ਜਰਸੀ ਆ, ਦੁੱਧ ਸੇਮ ਹੀ ਹੋਣਾ, ਭਾਵੇਂ ਕਾਲੀ ਜਰਸੀ ਹੋਵੇ, ਭਾਵੇਂ ਬਦਾਮੀ ਜਰਸੀ ਹੋਵੇ, ਭਾਵੇਂ ਬੋਲਟ ਕਾਲਾ ਹੋਵੇ ਤੇ ਭਾਵੇਂ ਬੋਲਟ ਲਾਲ ਹੋਵੇ, ਤੇਲ ਉਹਨੇ ਉਨਾ ਹੀ ਖਾਣਾ ਤੇ ਦੁੱਧ ਇਹਦਾ ਮੱਝਾਂ ਵਰਗਾ ਹੀ ਹੋਣਾ, ਭਾਵੇਂ ਕਾਲੀ ਜਰਸੀ ਲੈ ਲਓ ਤੇ ਭਾਵੇਂ ਬਦਾਮੀ ਲੈ ਲਿਓ ਤੇ ਭਾਵੇਂ ਚਿੱਟੀ ਜਰਸੀ ਲੈ ਲਓ, ਜਿਹੜੀ ਮਰਜ਼ੀ ਲੈ ਲਿਓ, ਕਿਉਂਕਿ ਦੁੱਧ ਤਾਂ ਬਰੀਡ ਨੇ ਦੇਣਾ।
ਠੰਡੀ ਠੁੰਡੀ ਬਹੁਤ ਆ ਵੀਰੇ, ਜਿੰਨਾ ਮਰਜ਼ੀ ਕਰੀ ਚਲੋ।
ਸੀਲ ਸਾਊ ਪੂਰੀ 38 ਦੀ ਦੇ ਦੇਣੀ ਆ।
ਲੇਵਾ ਵੀ ਬਹੁਤ ਸੋਹਣਾ ਕੱਢੂਗੀ।
ਹਾਂ, ਵਲ ਢਿੱਲ ਪਈਆਂ ਬਹੁਤ ਆ, ਜਿੱਦਣ ਤਿਆਰ ਹੋ ਜਾਂਦੀ ਹੈ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਜਰਸੀ ਬਰੀਡ ਦੀ ਦੂਜਾ ਸੂਆ, ਕਾਲੇ ਰੰਗ ਦੀ ਵੱਛੀ, ਅੱਗੇ ਸੂਈ ਸਵਾਈ। ਕਿੰਨਵਾਂ ਸੂਆ ਗੁਰੇ?
ਉਹ ਵੈੜ ਵੀਰੇ ਦੂਜੇ ਸੂਏ ਸੂਈ ਆ, ਮਗਰ ਉਹਦੇ ਵੱਛਾ ਵੀਰੇ, ਉਹ ਥੱਲੇ ਦੁੱਧ ਸੀ ਵੀਰੇ 12 ਕਿਲੋ, ਵੈੜ ਥੱਲੇ ਜੀ ਨਹੀਂ ਲਾਇਆ ਆਪਣੇ ਕੋਲੇ ਆ ਕੇ। ਕੱਲ ਦੀ ਵੈੜ ਪੱਠੇ ਪੁੱਠੇ ਖਾਣ ਲੱਗੀ ਆ ਵੀ ਹੁਣ ਦੁੱਧ ਹੋਊਗਾ 8 ਤੋਂ 9 ਕਿਲੋ ਉਹਦੇ ਥੱਲੇ।
ਠੀਕ ਹੈ, ਕਿੰਨੇ ਦੀ?
ਹਾਂਜੀ, ਉਹਦਾ ਵੀਰੇ 36 ਚੋਂ ਮਾਣ ਤਾਣ ਕਰ ਦਾਂਗੇ, ਮੰਨ ਲਓ ਬਿਲਕੁਲ ਜਾਇਜ਼ ਜਿਹੜੀ। ਚਵਾਈ ਇੱਕ ਨੰਬਰ, ਠੰਡੀ ਸੀਲ ਆ ਵੀਰੇ।
ਦੋਸਤੋ 6 ਨੰਬਰ ਜਰਸੀ ਨੇ ਬਾਈ ਕਹਿੰਦਾ ਜੀ ਨਹੀਂ ਲਾਇਆ। ਇਹ ਤਾਂ ਚਲੋ ਕਈ ਪਸ਼ੂ ਲਾ ਜਾਂਦੇ, ਕਈ ਨਹੀਂ ਲਾਉਂਦੇ। ਮੰਨ ਲਓ ਕਈਆਂ ਦੇ ਪਸ਼ੂ ਵੱਧ ਹੁੰਦੇ ਆ ਘਰੇ, ਉਹਨਾਂ ਨੇ ਪਸ਼ੂ ਵੇਚਣਾ, ਉਹ ਤਾਂ ਜੀ ਲਾ ਜਾਂਦਾ। ਕਈਆਂ ਦੇ ਇੱਕ ਅੱਧਾ ਜਾਨਵਰ ਹੀ ਹੁੰਦਾ ਤੇ ਉਹੀ ਸੇਲ ਕਰਦਾ ਅਗਲਾ, ਉਹ ਫਿਰ ਅਗਲੇ ਘਰੇ ਜਾ ਕੇ ਜੀ ਨਹੀਂ ਲਾਉਂਦਾ। ਦੁੱਧ 12 ਕਿਲੋ ਸੀ ਬਾਈ ਕਹਿੰਦਾ, ਦੁੱਧ 8 ਕਿਲੋ ਆ, ਜੀ ਨਹੀਂ ਲਾਇਆ। ਹੁਣ ਪੱਠੇ ਖਾਣ ਲੱਗ ਵੀ ਆ, ਕੁੱਖ ਤੁਸੀਂ ਵੇਖ ਹੀ ਰਹੇ ਆ, ਚੱਕੀ ਵੀ ਆ ਪੱਠਿਆਂ ਨਾਲ।
ਹੁਣ ਤਾਂ ਜਿੰਨੇ ਮਰਜ਼ੀ ਚੜਦੇ ਬਈ ਕੱਲ ਦੇ
ਕੱਲ ਦੀ ਬਾਈ ਕਹਿੰਦਾ ਜੀ ਲਾ ਗਈ ਆ। ਤੇ ਗੋਹਾ ਵੀ ਵੇਖ ਲਓ, ਇੱਟ ਵਰਗਾ ਗੋਹਾ। ਹੁਣ ਪੱਠੇ ਖਾਣ ਲੱਗ ਗਈ ਰੱਜ ਕੇ ਤੇ ਹੁਣ ਇਹਨੇ ਦੁੱਧ ਤੇ ਆ ਜਾਣਾ। ਅੱਜ 8 ਕਿਲੋ ਮੰਨ ਕੇ ਸੌਦਾ ਕਰ ਲਓ, ਫਿਰ ਦੇ ਵੀ 36 ਦੀ ਦੇਣੀ ਆ। ਸੂਈ ਸਵਾਈ ਹੈਗੀ ਆ, ਜਾਂਦੇ ਹੀ ਦੁੱਧ ਵਾਲੇ ਆ, ਬਣ ਜਾਣਾ। ਤੁਸੀਂ ਭਾਵੇਂ ਦੁੱਧ ਤੱਤਾ ਕਰਕੇ ਪੀ ਲਓ ਤੇ ਭਾਵੇਂ ਖੀਰ ਬਣਾ ਲਿਓ ਤੇ ਭਾਵੇਂ ਸੇਵੀਆਂ ਦੁੱਧ ਵਾਲੀਆਂ ਬਣਾ ਲਿਓ, 36 ਦੀ ਦੇ ਦੇਣੀ ਆ। ਇੱਕ ਇਧਰ ਹੋਰ ਸੂਈ ਸਵਾਈ ਖੀਰ ਵਾਲੀ ਵਹਿੜ ਇਹ ਆ।
ਇਹ ਵੈੜ ਵੀਰੇ ਦੂਜੇ ਸੂਏ ਸੂਈ, ਘੰਟਾ ਕੁ ਪਹਿਲਾਂ ਸੂਈ ਆ।
ਇਹ ਤਾਂ ਨਹੀਂ ਖੀਰ ਬਣਾਉਂਦੀ ਹਜੇ, ਇਹ ਤਾਂ ਬੌਲਾ ਖਵਾਊ। ਹਾਂ, ਬੌਲਾ ਖਵਾਊਗੀ ਹਜੇ।
ਤੇ ਮਗਰ ਵੱਛੀ ਆ ਵੀਰੇ ਇਹਦੇ।
ਠੀਕ ਹੈ।
ਬਹੁਤ ਸੋਹਣਾ ਬੱਚੇ ਨੂੰ ਜਨਮ ਦਿੱਤਾ ਇਹਨੇ।
ਹਾਂ,
ਪੂਰੀ ਸੋਹਣੀ ਵੱਛੀ ਹੈ। ਵੈੜ ਦਾ ਥਣ ਲੇਵਾ ਵਿਖਾ ਦੇ ਨੇ, ਤੁਰਨਾ ਨਹੀਂ ਬੱਚੇ ਦਾ ਕਰਕੇ ਕਾਹਲੀ ਕਰੂਗੀ ਵੀਰੇ। ਦੂਜਾ ਸੂਆ ਸੂਈ ਤੇ 14 ਕਿਲੋ ਦੁੱਧ ਦੱਸਿਆ ਵੀਰੇ ਪਿਛਲੇ ਸੂਏ ਦਾ।
ਠੀਕ ਹੈ।
ਨੇੜ ਤੋਂ ਆਪਾਂ ਥਣ ਤੋਂ ਲੇਵਾ ਐਂ ਦਿਖਾ।
ਦੂਜਾ ਸੂਆ, 14 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਹੁਣੀ ਸੂਈ ਹੈ, ਮਗਰ ਵੱਛਾ, ਜੇਰ ਹੋਰ ਘੰਟੇ। ਅੱਛਾ, ਵੱਛੀ, ਫੀਮੇਲ ਕਾਫ ਬਛੜੀ। ਚਲੋ ਉਹ ਵੀ ਫਾਇਦਾ ਹੋ ਜੂ ਤੁਹਾਡਾ। ਹੋਰ ਆਉਂਦੇ ਸਮੇਂ ਸਵੇਰ ਨੂੰ ਮਾਂ ਦੇ ਫੈਟ ਤਿਆਰ ਰਲ ਜੂ, ਮਗਰ ਹੋ ਜੂਗੀ।
ਲੇਵਾ ਲੂਆ ਬਹੁਤ ਸੋਹਣਾ, ਥਣ ਬਹੁਤ ਸੋਹਣੇ ਆ।
ਮੋਟਾ ਮੋਟਾ ਥਣ ਆ। ਹੋਰ ਘੰਟੇ ਖੰਡ ਤੇ ਜੇਰ ਪੈ ਜੂ, ਜੇਰ ਦੀ ਵੀਡੀਓ ਬਣਾ ਲੂ ਗੋਰਾ, ਫੋਟੋਆਂ ਖਿੱਚ ਕੇ ਰੱਖ ਲੂ, ਜਿਹਦੇ ਪਸੰਦ ਆਊ ਤੇ ਅਗਲਾ ਵੇਖ ਲੇ। ਹੁਣ ਇਹਨੇ ਖੀਰ ਤਾਂ ਬਣਾਉਣੀ ਨਹੀਂ, ਖੀਰ 'ਚ ਚੌਲ ਪਾਉਣੇ ਪੈਣਗੇ। ਜੇ ਸੇਵੀਆਂ ਬਣਾਉਣੀਆਂ ਤਾਂ ਦੁਕਾਨ ਤੋਂ ਸੇਵੀਆਂ ਲਿਆ ਕੇ ਪਾਉਣੀਆਂ ਪੈਣਗੀਆਂ। ਇਹਦੇ 'ਚ ਹੁਣ ਤੁਸੀਂ ਦੁੱਧ 'ਚ ਇਕੱਲਾ ਮਿੱਠਾ ਪਾਉਣਾ ਤੇ ਬੌਹਲੀ ਆਪ ਹੀ ਬਣ ਜਾਣੀ ਹੈ।
ਬਾਕੀ ਵੱਛੀ ਮਗਰ ਬਹੁਤ ਚੰਗੀ ਹੈ ਵੀਰੇ।
ਕਿੰਨੇ ਦੀ?
ਇਹਦਾ 42 ਚੋਂ ਮਾਣ ਤਾਨ ਕਰਦਾ ਵੀਰੇ, ਬਿਲਕੁਲ ਜਾਇਜ਼ ਮੁੱਲ ਜਿਹੜਾ ਵੀ 42,000 ਚੋਂ ਮਾਣ ਤਾਨ ਹੋ ਜਾਊਗਾ।
ਲਓ ਬਾਈ, 42,000 ਦੀ ਦੇ ਦੇਣੀ ਆ ਤੇ ਵਿੱਚੋਂ ਮਾਣ ਤਾਣ ਹੋ ਜੂ।
ਬਾਕੀ ਕੋਈ ਵੀ ਵੈੜ ਆ ਵੀਰੇ, ਭਰਾ ਆਪਦੀ ਸਮਝ ਨਾਲ ਲੈ ਲੈ ਵੀ ਮੈਂ ਕਿੰਨਾ ਦੁੱਧ ਚੋਸਦਾ। ਆਪਦੇ ਲਾਉਣ ਫੁੱਲ ਚੰਗੀਆਂ ਵੈੜਾਂ ਲਿਆਂਦੀਆਂ ਹਨਾ। ਬਾਕੀ ਅਗਲੇ ਦੀ ਸੇਵਾ ਦਾ, ਆਪਣੀਆਂ ਥਣਾਂ ਦੀ ਗਾਰੰਟੀ ਹਨਾ।
ਸਹੀ ਆ।
ਇੱਕ ਰਿਕੁਐਸਟ ਇਹ ਆ, ਭਰਾ ਸਾਰੇ ਵੀਡੀਓ ਵੇਖ ਕੇ ਫੋਨ ਲਾਇਆ ਕਰਨ ਹਨਾ। ਕਈ ਭਰਾ ਨਾ ਮੋਟੀ ਜਿਹੀ ਮੂਹਰੋਂ ਵੇਂਹਦੇ ਵੀਡੀਓ ਤੇ ਨੰਬਰ ਦਾ ਪਤਾ ਨਹੀਂ ਕਿਹੜੀ ਗਾਂ ਪਸੰਦ ਕਿਹੜੀ ਨਹੀਂ ਹਨਾ। ਸਾਰੀ ਕੰਪਲੀਟ ਵੀਡੀਓ ਦੇਖ ਲਿਆ ਕਰਨ, ਬਾਅਦ 'ਚ ਜਿਹੜੀ ਚੱਲ ਅਗਲੇ ਦੇ ਪਸੰਦ ਆਪਾਂ ਦੱਸ ਦਾਂਗੇ।
ਸਹੀ ਆ। ਆ ਦੋਸਤੋ, ਲੜ ਥੋੜਾ ਜਿਹਾ ਜੇਰ ਦਾ ਹੋਰ ਤੁਰ ਪਿਆ ਕਿਉਂਕਿ ਇਹਨੇ ਪਿਸ਼ਾਬ ਕੀਤਾ ਤੇ ਹੋਰ ਘੰਟੇ ਦੇ ਅੰਦਰ ਅੰਦਰ ਜੇਰ ਇਹਨੇ ਸੱਟ ਦੇਣੀ ਆ।
ਠੰਡੀ ਸੀਲ ਆ ਵੀਰੇ, ਚਵਾਈ।
ਠੰਡੀ ਸੀਲ ਹੈ, 14 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੇ ਦੇਣੀ ਆ 42 ਦੀ।
42 ਚੋਂ ਮਾਣ।
42 ਚੋਂ ਮਾਣ ਤਾਣ ਹੋ ਜੂ। ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੀਆਂ ਹੀ ਵਹਿੜਾਂ ਸੇਲ ਆ, ਭਾਵੇਂ ਖੀਰ ਵਾਲੀ ਲੈ ਲਓ ਤੇ ਭਾਵੇਂ ਬੌਹਲੇ ਵਾਲੀ ਲੈ ਲਓ, ਜਿਹੜੀ ਮਰਜ਼ੀ ਲੈ ਲਓ। ਦੋ ਬੱਚੇ ਇੱਧਰ ਆ ਤੇ ਜੇ ਕਿਸੇ ਨੇ ਪੱਠੇ ਡੱਠੇ ਪਾਉਣ ਨੂੰ ਸਿੰਗ ਲੈਣੇ ਆ ਤੇ ਤਾਂ ਵੀ ਅਗਲਾ ਆ ਸਕਦਾ। ਹੋਰ ਵੀ ਸਿੰਘੋ, ਇਹ ਤਾਂ ਗੱਲ। ਸਤਿ ਸ੍ਰੀ ਅਕਾਲ, ਧੱਕਾ ਹਨਾ। ਸਤਿ ਸ੍ਰੀ ਅਕਾਲ। ਪੱਠੇ ਡੱਠੇ ਪੁੱਤਾ ਕਾਹਦੇ ਪਾਉਣੇ ਹਨਾ?
ਨਹੀਂ।
ਇਹ ਤਾਂ ਸਿੰਗ ਮਿਲਦੇ ਹੀ ਮਸਾਂ ਹਨਾ।
ਇਹਦਾ ਐਤਵਾਰ ਕਰਕੇ ਵੀਰੇ ਘਰੇ ਅੱਜ।
ਠੀਕ ਹੈ। ਤੇ ਮਾਰ ਪੱਠੇ ਪੁੱਠੇ ਪਵਾਏ ਨਾਲ ਆਪਦੇ ਚਾਚੇ ਦੇ ਕਿ ਨਹੀਂ ਹਜੇ?
ਨਹੀਂ,
ਹਜੇ ਨਹੀਂ। ਠੀਕ ਹੈ। ਲਓ ਵੀ ਮਿੱਤਰੋ, ਇਹ ਸਾਰਾ ਮਾਲ ਸੇਲ ਆ। ਤਿੰਨ ਸੂਈਆਂ ਸਵਾਈਆਂ ਬੱਚਿਆਂ ਵਾਲੀਆਂ, ਚਾਰ ਗੱਭਣਾਂ, ਉਹਨਾਂ ਨੇ ਸੂਈ ਪੈਣਾ, ਬੱਚੇ ਉਹਨਾਂ ਦੇ ਮਗਰ ਵੀ ਆ ਜਾਣੇ ਆ। ਤੇ ਜੇ ਕੋਈ ਅੱਜ ਸੂਈਆਂ ਲੈਣ ਦਾ ਚਾਹਵਾਨ ਆ, ਤਿੰਨ ਸੂਈਆਂ ਸਵਾਈਆਂ, ਜੇ ਕਿਸੇ ਨੂੰ ਹੈਗਾ ਕਿ ਵੱਛੀ ਚਾਰ ਪੈਸੇ ਭਾਅ 'ਚ ਮਿਲ ਜੇ, ਸੋਹਣੀ ਮਿਲ ਜੇ, ਚੰਗੀ ਮਿਲ ਜੇ, ਤਾਜੀ ਸੂਈ ਜਾਂ ਗੱਭਣ ਦਾ ਸਾਨੂੰ ਕੋਈ ਵਹਿਮ ਨਹੀਂਗਾ, ਤੇ ਫਿਰ ਆ ਵੀ ਵਹਿੜਾਂ ਪੂਰੀਆਂ ਚੰਗੀਆਂ।
ਹਾਂ, ਇਹ ਨਾ ਕਹੋ ਛੋਟੀਆਂ ਵਹਿੜਾਂ ਵਾ, ਹੁਣ।
ਕੱਦ ਕਾਠ ਵੇਖ ਲਾ ਤੂੰ, ਚੌੜੀ ਚੂੜੀ ਦੇ।
ਹਾਂ, ਵੈੜ 2 ਨੰਬਰ ਫੁੱਲ ਹੀ ਚੰਗੀ ਆ, ਤਿਆਰ ਹੋਈ 65,000 ਦੀ ਵੈੜ ਆ, ਅੱਜ 55 ਦੀ, ਹਫਤੇ ਦੀ ਕੱਚੀ ਆ, 2 ਦਿਨ ਵੱਧ ਮੰਨ ਲਓ ਤੁਸੀਂ, ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਇਹਨੇ ਬੱਚਾ ਧਰ ਦੇਣਾ, ਹਫਤੇ ਦੇ ਅੰਦਰ ਬਾਹਰ ਬੱਚਾ ਇਹਨੇ ਧਰ ਦੇਣਾ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹਨੂੰ ਜਿਹੜੀ ਵੀ ਵੈੜ ਸੋਹਣੀ ਲੱਗਦੀ ਆ, ਅਗਲੇ ਦੇ ਮਨ ਲੱਗਦੀ ਆ, ਪਸੰਦ ਆਉਂਦੀ ਆ, ਆ ਕੇ ਸੌਦਾ ਕਰ ਲਿਓ। ਸਤਿ ਸ਼੍ਰੀ ਅਕਾਲ।